ਸਰਦਾਰ Mohinder Singh KP, ਜੋ ਕਿ ਅਕਾਲੀ ਦਲ ਦੇ ਨੁਮਾਇੰਦੇ ਨੇ, ਉਹਨਾਂ ਦੇ ਬੇਟੇ ਰਿਚੀ KP, ਜਿਨ੍ਹਾਂ ਦਾ ਅੱਜ ਡੈਥ ਹੋ ਚੁੱਕੀ ਹੈ ਐਕਸੀਡੈਂਟ ਦੇ ਕਾਰਨ। ਇਹ ਮਾਡਲ ਟਾਊਨ ਦੇ ਵਿੱਚ ਘਟਨਾ ਵਾਪਰੀ ਹੈ ਜੀ। ਐਕਸੀਡੈਂਟ ਹੋਣ ਦੇ ਕਾਰਨ ਉਹਨਾਂ ਦੀ ਜਿਹੜੀ ਗਰਦਨ ਦੀ ਹੁੰਦੇ ਮਣਕੇ, ਉਹ ਟੁੱਟ ਗਏ। ਉਹਦੇ ਟੁੱਟਣ ਦੇ ਕਾਰਨ ਉਹਨਾਂ ਦਾ ਸਾਹ ਰੁਕਣ ਜਾਂ ਕਹਿ ਲਓ ਵੀ ਹਾਰਟ ਬ੍ਰੇਕ ਹੋ ਗਿਆ ਜਾਂ ਹਾਰਟ ਰੁਕ ਗਿਆ, ਉਸ ਕਰਕੇ ਇਹ ਸਾਰਾ ਹੈਪਨ ਹੋ ਗਿਆ ਜੀ।
ਜਾਂ ਇਹ ਇਕੱਲੇ ਹੀ ਸੀਗੇ?
ਨਹੀਂ ਨਹੀਂ, ਇਕੱਲੇ ਹੀ ਗਏ ਸੀਗੇ ਹਾਲੇ ਘਰੋਂ, ਕਿਉਂਕਿ 10:30 ਵਜੇ ਤੱਕ ਗਏ ਆ ਆਪਣੇ ਦੋਸਤ ਦਾ ਸੈੱਲ ਫੋਨ ਦੇਣ ਤੇ ਪੌਣੇ 11 ਕਾਲ ਆ ਗਈ।
ਕਿੰਨੇ ਵਜੇ ਦਾ ਟਾਈਮਿੰਗ ਸੀਗਾ ਜਿਹੜਾ ਹਾਦਸਾ ਵਾਪਰਿਆ ਉੱਥੇ?
10:30 ਘਰੋਂ ਗਏ ਤੇ 10:45 ਸਾਨੂੰ ਕਾਲ ਆ ਗਈ ਜੀ। ਆਪਣੇ ਫਾਦਰ ਸਾਹਿਬ ਨਾਲ ਹੀ ਜਿਹੜਾ ਇਹ ਇਹਨਾਂ ਦਾ ਰਾਜਨੀਤਿਕ ਖੇਤਰ ਇਹਦੇ ਵਿੱਚ ਜਾਂ ਜਿੱਦਾਂ ਘਰ ਦਾ ਕੰਮ ਕਾਰ ਖੇਤੀਬਾੜੀ, ਉਹ 'ਚ ਹੀ ਹੱਥ ਵੰਡਾਉਂਦੇ। Mohinder Singh KP ਹੁਣਾਂ ਦੇ ਤਿੰਨ ਬੱਚੇ ਨੇ, ਇੱਕ ਦੋ ਬੇਟੀਆਂ ਨੇ, ਇਕਲੌਤਾ ਬੇਟਾ ਹਾਲੇ ਅਨਮੈਰਿਡ ਹੈ, ਹਾਲੇ ਵਿਆਹਿਆ ਨਹੀਂ, ਮੇਰਾ ਖਿਆਲ 35 ਕੁ ਸਾਲ ਦੀ ਏਜ ਹੈ।
ਮੈਂ ਇੱਥੇ ਹੀ ਖੜਾ ਸੀ ਆ ਰੇਲਿੰਗ ਦੇ ਨਾਲ ਗੱਡੀ ਦੇ।
ਅੱਛਾ ਜੀ।
ਤੇ ਇਹ ਗੱਡੀ ਉਧਰੋਂ ਬਹੁਤ ਜ਼ਿਆਦਾ ਤੇਜ਼ ਆਈ ਆ।
ਕਿਹੜੇ ਵਾਲੀ?
ਇਹ ਵਾਲੀ।
ਗ੍ਰੈਂਡ ਵਿਟਾਰਾ।
ਇਹਨੇ ਮੈਨੂੰ ਚੱਕ ਕੇ ਉਹ ਸ਼ਟਰ ਦੇ ਨਾਲ ਮਾਰਿਆ। ਮੇਰਾ ਪਿੰਡ ਮਾਨਕਾ ਘੁੰਮਣਾ ਆ, ਸਵਾਰੀ ਲੈ ਕੇ ਆਇਆ ਸੀ। ਮੇਰੀ ਗੱਡੀ ਆ ਪਾਰਕਿੰਗ 'ਚ ਖੜੀ ਸੀ, ਆ ਖੜੀ ਆ।
ਆਰਟੀਗਾ ਗੱਡੀ ਆ ਜਿਹਦੇ ਇਹਦੇ ਵਿੱਚ ਵੀ
ਆਰਟੀਗਾ। ਆਰਟੀਗਾ। ਮੇਰੀ ਗੱਡੀ ਵੀ ਭੰਨੀ ਆ ਤੇ ਮੈਨੂੰ ਯਾਨੀ ਕਿ ਪਤਾ ਨਹੀਂ ਮੈਂ ਕਿਹੜੇ ਹਿਸਾਬ ਨਾਲ ਬਚ ਗਿਆ, ਰੱਬ ਨੇ ਰੱਖ ਲਿਆ, ਨਹੀਂ ਤਾਂ ਬਚਣਾ ਮੈਂ ਹੈ ਨਹੀਂ ਸੀ। ਮੈਨੂੰ ਇੱਥੋਂ ਲਿਜਾ ਕੇ ਉਹ ਸ਼ਟਰ 'ਚ ਮਾਰਿਆ ਚੱਕ ਕੇ ਬੰਦੇ ਗੱਡੀ ਨੇ ਇਸ ਨੇ।
ਮਤਲਬ ਸੱਟ ਪੇਟ ਤਾਂ ਨਹੀਂ ਲੱਗੀ? ਤੁਹਾਡਾ
ਲੱਗੀ ਆ, ਚਲੋ ਗੁੱਝੀਆਂ ਲੱਗੀਆਂ, ਉਦਾਂ ਬਚਾ ਆਇਆ।
ਤੇ ਜਿਹੜੇ ਬੰਦੇ ਸੀਗੇ ਗੱਡੀ ਦੇ ਵਿੱਚ, ਇਹਨਾਂ ਦਾ ਪਤਾ ਕੁਝ?
ਇਹਨਾਂ ਨੂੰ ਕੁਝ ਨਹੀਂ ਹੋਇਆ, ਇਹਦੇ ਬਾਂਹ ਤੇ ਮਾੜੀ ਜਿਹੀ ਸੱਟ ਲੱਗੀ, ਉਹ ਮੇਰੇ ਕੋਲ ਵੀਡੀਓ ਬਣੀਆਂ ਪਈਆਂ ਆ।
ਅੱਛਾ ਜੀ।
ਤੇ ਬਾਕੀ ਕਿਹ ਚ ਵੱਜਿਆ, ਕਿੱਦਾਂ ਆਇਆ, ਉਹ ਤਾਂ ਕੈਮਰੇ ਦੱਸਣਗੇ। ਜਾਣੀ ਕਿ ਇਹ ਜਦੋਂ ਮੇਰੇ ਉਹਦਾ ਨਹੀਂ ਮੈਨੂੰ ਪਤਾ ਇਹ ਚ ਕੌਣ ਵੱਜਾ, ਕਿੱਦਾਂ ਹੋਈ ਆ। ਮੈਨੂੰ ਤਾਂ ਇਹੀ ਗੱਡੀ ਦਿਸੀ ਮੇਰੇ ਚ ਵੱਜਦੀ ਜਦੋਂ ਆਈ ਆ ਸਿੱਧੀ।
ਅੱਛਾ, ਮਤਲਬ ਇਹ ਗੱਡੀ
ਮੇਰਾ ਧਿਆਨ ਇੱਥੇ ਥੱਲੇ, ਮੈਂ ਤਾਂ ਉੱਦਾਂ ਖੜਾ ਸੀ, ਫਿਰ ਮੈਂ ਫੋਨ ਤੇ ਆਪਣੇ ਜਿੱਦਾਂ ਬੰਦਾ ਨਾਰਮਲ ਖੜਾ ਹੀ ਹੁੰਦਾ, ਫਿਰ ਸਾਈਡ ਤੇ ਖੜਾ ਆ, ਮੈਨੂੰ ਕਿਹੜਾ ਕੋਈ ਟੈਨਸ਼ਨ ਆ ਕਿ ਖਤਰਾ ਕੋਈ।
ਅੱਛਾ ਜੀ।
ਫਿਰ ਮੰਨ ਲਓ ਉਹ ਤਾਂ ਅਚਾਨਕ ਹੀ ਗੱਡੀ ਆਈ ਆ, ਫਿਰ ਮੈਨੂੰ ਪਤਾ ਹੀ ਨਹੀਂ ਲੱਗਾ ਕੁਛ ਵੀ ਕੀ ਹੋਇਆ। ਗੱਡੀ ਦਿਸੀ ਆ ਜਦੋਂ ਆਉਂਦੀ ਮੇਰੇ ਵੱਲ ਨੂੰ, ਫਿਰ ਮੈਂ ਧਿਆਨ ਕੀਤਾ ਇਹਦੇ ਵੱਲ ਨੂੰ, ਤਾਂ ਮੈਨੂੰ ਤਾਂ ਗੱਡੀ ਨੇ ਜਾ ਕੇ ਉਹ ਸ਼ਟਰ ਦੇ ਨਾਲ ਹੀ ਮਾਰਿਆ। ਮੈਂ ਤਾਂ ਖੜਾ ਵੀ ਥੱਲੇ ਆ, 10 ਫੁੱਟ ਸੜਕ ਤੋਂ ਥੱਲੇ ਆ, ਪਾਰਕਿੰਗ 'ਚ ਮੇਰੀ ਗੱਡੀ ਖੜੀ ਆ, ਐਡੀ ਦੂਰ ਲਿਆ ਕੇ ਮਾਰੀ।
ਆ ਗਏ ਸੀਗੇ?
ਇਹ 11:30 ਵਜੇ ਦਾ ਟਾਈਮ ਆ, ਕੁਛ 25 ਕੁ ਮਿੰਟ ਪਿੱਛੇ। ਮੈਂ ਸਵਾਰੀ ਲੈ ਕੇ ਆਇਆ ਸੀ, ਇੱਥੇ ਲਾਗੇ ਗਏ ਹੋ ਸੀਗੇ, ਮੈਂ ਉਹਦਾ ਪਾਰਕ ਕੀਤੀ ਹੋਈ ਸੀ ਇੱਥੇ।